ਹੈਲੋ, ਅਭੀ ਦੀ ਮੰਮੀ ਬੋਲਦੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਪਾਪਾ ਬੋਲਦਾ ਵਾ।
ਅ, ਮੈਂ ਮੰਮੀ ਨਾਲ ਗੱਲ ਕਰਨ ਲਈ ਕਿਹਾ ਸੀ, ਪਾਪਾ ਨਾਲ ਤਾਂ ਕਿਹਾ ਹੀ ਨਹੀਂ ਮੈਂ।
ਹਾਂਜੀ, ਕਰੋ ਭਾਜੀ।
ਹੈਂ?
ਹਾਂਜੀ, ਕਰੋ ਭਾਜੀ ਗੱਲ।
ਨਹੀਂ, ਮੈਂ ਤੇ ਪਾਪਾ ਨਾਲ ਗੱਲ ਕਰਨ ਲਈ ਕਿਹਾ ਨਹੀਂ, ਮੈਂ ਤੇ ਇਹਨੂੰ ਕਿਹਾ ਵੀ ਉਹਦੀ ਮੰਮੀ ਨਾਲ ਗੱਲ ਕਰਾ, ਤਾਂ ਮੈਂ ਕਿਹਾ ਨਹੀਂ ਉਹਦੀ ਮੰਮੀ ਨਾਲ ਗੱਲ ਕਰਾ ਮੇਰੀ। ਉਹ ਗੱਲ ਸੁਣ, ਗੱਲ ਤੇ ਇਦਾਂ ਹੀ ਕਰ ਲੈਣਾ।
ਹਾਂਜੀ।
ਤੇ ਬਾਕੀ ਪੈਸੇ ਭਰਦੇ, ਤੁਸੀਂ ਕਿਉਂ ਨਹੀਂ ਪੈਸੇ ਭਰਦੇ? ਤੁਸੀਂ ਕਿਤੇ ਮਾਰਦੇ ਹੋ, ਰੁੜਦੇ ਹੋ, ਕਰਦੇ ਹੋ।
ਭਾਜੀ ਮੈਂ ਨਾ ਇਹਨਾਂ ਇਹਦਾ ਪਹਿਲਾਂ ਇਹ- ਪਹਿਲਾਂ ਨਾਲ ਝਗੜਾ ਹੋਇਆ ਸੀ।
ਮੈਂ ਸਮਝ ਗਿਆ, ਬਾਤ ਬਾਤ ਸੁਣਾ ਲਈ ਤੇਰੀ। ਮੈਂ ਮੈਂ ਬਲਵੰਦਰ ਬੋਲਦਾ, ਸਬ ਇੰਸਪੈਕਟਰ।
ਹਾਂਜੀ ਹਾਂਜੀ ਹਾਂਜੀ।
ਹਾਂ।
ਤੇ ਮੈਂ ਨਾ ਪਹਿਲਾਂ ਇਹਦਾ ਪੰਤਾਲੀ ਹਜ਼ਾਰ ਰੁਪਇਆ ਭਰਿਆ ਵਾ, ਉਦੋਂ ਵੀ ਝਗੜਾ ਇਹਨਾਂ ਦਾ ਹੋਇਆ ਸੀ।
ਅੱਛਾ। ਹਾਂ।
ਆਪਣਾ ਸੁਖਵਿੰਦਰ ਸਿੰਘ ਨਹੀਂ ਹੁੰਦੇ ਇੱਥੇ,
ਆਹੋ।
ਉਹਨਾਂ ਦੇ ਹੱਥੀਂ ਪੈਸੇ ਦਿੱਤੇ ਆ ਮੈਂ ਤੇ ਪਰਵੇਜ਼ ਨੇ।
ਅੱਛਾ।
ਇਹਨਾਂ ਨੇ ਭਾਜੀ ਉਦੋਂ ਕੋਈ ਪੈਸਾ ਨਹੀਂ ਭਰਿਆ ਵੀ।
ਹੂੰ।
ਤੇ ਭਾਜੀ ਮੈਂ ਇਹਨਾਂ ਦੇ ਬਾਰ-ਬਾਰ ਲੜਾਈਆਂ ਦੇ ਵਿੱਚ ਪੈਸੇ ਕਿੱਥੋਂ ਲਿਆਵਾਂ ਦੱਸੋ? ਮੈਂ ਤੇ ਹੁਣ ਦਿਹਾੜੀਦਾਰ ਬੰਦਾ ਹੁਣ ਹੋ ਗਿਆ ਵਾਂ, ਕੰਮ ਕੁਮ ਸਾਰੇ।
ਅਜੇ ਮੇਰੀ ਸੁਣ ਲੈ ਗੱਲ, ਅਜੇ ਅਜੇ ਮੇਰੀ ਸੁਣ ਲੈ ਗੱਲ।
ਹਾਂਜੀ। ਹਾਂਜੀ।
ਮੇਰੀ ਨਾ ਦਸ ਕੁ ਸਾਲ ਦੀ ਨੌਕਰੀ ਫਤਿਹਗੜ੍ਹ ਚੂੜੀਆਂ ਦੀ ਹੈਗੀ ਆ, ਕਿਉਂਕਿ ਮੈਂ ਜਦੋਂ ਹੌਲਦਾਰ ਹੁੰਦਾ ਉਦੋਂ ਮੁੱਖ ਮੁਨਸ਼ੀ ਵੀ ਲੱਗਾ ਰਿਹਾ ਦੋ ਵਾਰੀ ਮੈਂ ਇੱਥੇ। ਦੋ ਵਾਰ ਦੋ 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 ਵਾਰੀ ਮੈਂ ਥਾਣੇਦਾਰ ਵੀ ਇੱਥੇ ਨੌਕਰੀ ਕਰ ਗਿਆ ਹਨੀ।
ਪਤਾ ਮੈਨੂੰ ਭਾਜੀ, ਮੈਂ ਚੰਗੀ ਤਰ੍ਹਾਂ ਜਾਣਦਾ ਵਾਂ। ਹਾਂਜੀ।
ਤੇ ਹੁਣ ਮੈਂ ਪੰਜਵੀਂ ਵਾਰ, ਛੇਵੀਂ ਵਾਰ ਆਇਆ ਇੱਥੇ। ਤੇ ਹੁਣ ਮੇਰੇ ਅੱਜ ਐਸਐਚਓ ਦੇ ਆਰਡਰ ਵੀ ਇੱਥੇ ਹੋਏ ਨੇ ਆ, ਵੱਡੇ ਦੇ ਫੁੱਲ ਐਸਐਚਓ ਦੇ ਮੇਰੇ ਅੱਜ ਆਰਡਰ ਹੋਏ ਨੇ ਆ ਇੱਥੇ।
ਹਾਂਜੀ ਹਾਂਜੀ।
ਠੀਕ ਹੈ ਨਾ ਗੱਲ?
ਹਾਂਜੀ ਹਾਂਜੀ।
ਮੈਨੂੰ ਤੇਰੇ ਬਾਰੇ ਸਾਰਾ ਪਤਾ ਵਾ। ਵੇਖੋ, ਗੱਲ ਪਤਾ ਕੀ ਆ, ਮ- ਚੰਗਾ ਤੇ ਤੂੰ ਵੀ ਹੈ ਨਹੀਂ।
ਹਾਂਜੀ।
ਜਿਹੜੀਆਂ ਤੇਰੀਆਂ ਹੁਣ ਬੈਡ ਆਦਤਾਂ ਨੇ, ਜਿਹੜੀਆਂ ਹੁਣ ਤੇਰੀ ਉਮਰ ਦੇ ਲਿਹਾਜ਼ ਨਾਲ ਬੱਚਾ ਤੇਰਾ ਸਿਆਣਾ ਹੋ ਗਿਆ, ਵਿਆਹੁਣ ਜੋਗਾ ਹੋ ਗਿਆ ਹਨੀ। ਜਦੋਂ ਧੀਆਂ ਪੁੱਤ ਜਵਾਨ ਹੋ ਜਾਣ ਤੇ ਫਿਰ ਮਾਂ ਪਿਓ ਗਲਤ ਕੰਮ ਕਰੂ, ਬੱਚੇ ਤੇ ਆਟੋਮੈਟਿਕਲੀ ਗਲਤ ਕੰਮ ਕਰਨਗੇ।
ਹਾਂਜੀ।
ਹੁਣ ਤੈਨੂੰ ਮੈਂ ਮੂੰਹੋਂ ਨਹੀਂ ਕਹਿਣਾ ਚਾਹੁੰਦਾ ਤੇ ਕਿ ਤੂੰ ਕੀ ਗਲਤ ਵਾ, ਉਹ ਤੈਨੂੰ ਵੀ ਪਤਾ ਤੇ ਤੇਰੇ ਆਂਢੀ ਗੁਆਂਢੀ ਨੂੰ ਪਤਾ, ਤੇਰੀ ਵਾਈਫ ਨੂੰ ਵੀ ਪਤਾ ਤੇ ਮੈਨੂੰ ਵੀ ਪਤਾ।
ਹਾਂਜੀ। ਹਾਂਜੀ।
ਆਪਾਂ ਬੱਚਿਆਂ ਨੂੰ ਗਲਤ ਤਾਂ ਠੀਕ ਆ, ਜਵਾਨੀ ਗਲਤੀ ਹੁੰਦੀ ਆ, ਆਪਾਂ ਵੀ, ਮੈਂ ਨਹੀਂ ਕਹਿੰਦਾ ਵੀ ਮੈਂ ਦੁੱਧ ਨਹਾਤਾ ਹੋਊਂਗਾ ਵੀ ਮੇਰੇ ਤੋਂ ਕਦੀ ਗਲਤੀ ਨਹੀਂ ਹੋਈ ਹੈ।
ਹਾਂਜੀ। ਹਾਂਜੀ।
ਪਰ ਹੁਣ ਮੇਰੇ ਬੱਚੇ ਵੀ ਸਿਆਣੇ ਆ, ਵਿਆਹੁਣ ਯੋਗ ਨੇ, ਵੱਡੇ ਨੇ, ਮੇਰੇ ਬਰਾਬਰ ਮੁੰਡੇ ਨੂੰ ਜੁੱਤੀ ਆਉਂਦੀ ਆ, ਮੁੰਡਾ ਵਿਆਹੁਣ ਵਾਲਾ ਵਾ, ਕੁੜੀ ਵਿਆਹੁਣ ਵਾਲੀ ਆ। ਤੇ ਜੇ ਮੈਂ ਹੁਣ ਸੁ- ਨਹੀਂ ਸੁਧਰਾਂਗਾ ਤੇ ਮੇਰੇ ਮੈਂ ਬੱਚਿਆਂ ਨੂੰ ਕਿ- ਕਿੱਦਾਂ ਟੋਕਾਂਗਾ?
ਹਾਂਜੀ।
ਤੂੰ ਆਪ ਨਹੀਂ ਸੁਧਰਿਆ ਹੁਣ ਤੱਕ, ਅੰਦਰ ਆਪਣੇ ਝਾਤੀ ਮਾਰ ਕੇ ਵੇਖ ਲਈ ਵੈਸੇ ਜੋ ਤੂੰ, ਚਲੋ ਫੋਨ ਤੇ ਨਹੀਂ ਕੋਈ ਗੱਲ ਹੁੰਦੀ, ਕੌਣ ਕਿਉਂਕਿ ਸਾਰੇ ਰਿਕਾਰਡਿੰਗ ਲੱਗੀ ਹੁੰਦੀ ਆ।
ਹਾਂਜੀ। ਹਾਂਜੀ।
ਇਹ ਹੁਣ ਤੂੰ ਪਹਿਲਾਂ ਆਪ- ਪਹਿਲਾਂ ਆਪਣੇ ਆਪਣੇ ਆਪ-
ਉਹਨੇ ਮੈਂ ਤੁਹਾਨੂੰ ਪਤਾ, ਮੈਂ ਮੇਰੀ ਗੱਲ ਸੁਣੋ ਭਾਜੀ, ਤੁਸੀਂ ਸ਼ੁਰੂ ਤੋਂ ਮੈਨੂੰ ਜਾਣਦੇ ਜੀ।
ਹਾਂ।
ਤੁਸੀਂ ਮੈਨੂੰ ਇੱਕ ਵਾਰੀ ਇੱਕ ਵਾਰੀ ਆਵਾਜ਼ ਮਾਰੋ ਨਾ ਭਾਜੀ, ਉਸ ਮੌਕੇ ਤੇ ਆਉਂਗਾ ਉਸੇ ਵੇਲੇ ਹੀ। ਤੇ ਮੈਂ ਆਉਂਦਾ ਵੀ ਆ, ਮੈਂ ਆਉਂਦਾ ਰਿਹਾ ਵੀ ਆ।
ਯਾਰ ਮੈਂ ਮੰਨ ਮੈਂ ਮੰਨਦਾ, ਮੈਂ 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 ਤੇਰੇ ਪਿਓ ਦੀ ਵੀ ਇੱਜ਼ਤ ਕਰਦਾ।
ਮੈਂ ਕਦੀ ਆਪਣੇ ਘਰੋਂ ਤੇ ਭਾਜੀ ਕਦੀ ਦੌੜਿਆ ਨਹੀਂ। ਹਾਂ ਠੀਕ ਹੈ, ਤਰੀਕ ਤਰੂਕ ਮਿਸ ਹੋ ਜੇ ਠੀਕ ਹੈ, ਪੁਲਿਸ ਅਰੈਸਟ ਪਾਉਂਦੀ ਹੈਗੀ।
ਉਹ ਛੱਡ ਮੈਨੂੰ, ਉਹ ਛੱਡੋ, ਉਹ ਨਿੱਕੇ ਮੋਟੇ ਗੱਲਾਂ।
ਹਨਾ, ਸੁਣੋ ਗੱਲ, ਪੁਲਿਸ ਅਰੈਸਟ ਪਾਉਂਦੀ ਹੈ ਠੀਕ, ਮੈਂ ਬਾਹਰ ਅੰਦਰ ਰਹਿ ਕੇ ਆਪਣੀਆਂ ਜ਼ਮਾਨਤਾਂ ਕਰਾਈਆਂ।
ਮੈਂ ਤੇਰੇ ਮੈਂ ਤੇਰੇ ਬਾ ਮੈਂ ਤੇਰੇ
ਤੇ ਵੇਖੋ ਮੈਂ ਕਦੀ ਤੁਹਾਡੇ ਕੋਲ ਭੱਜਿਆ ਤੇ ਹੈਗਾ ਨਹੀਂ ਆ। ਪਰ ਭਾਜੀ ਜਿਹੜੇ ਬਾਰ-ਬਾਰ ਪੈਸੇ ਭਰੂੰਗਾ, ਮੈਂ ਕਿਉਂ ਭਰੂੰਗਾ? ਲੜਾਈਆਂ ਹੁੰਦੀਆਂ ਇਹਨਾਂ ਮੁੰਡਿਆਂ ਦੀਆਂ ਹੀ ਆ, ਵਿੱਚ ਇਹ ਹੁੰਦਾ ਵਾ। ਤੇ ਮੈਂ ਇੱਕ ਦੋ ਵਾਰੀ ਭਾਜੀ।
ਹੁਣ ਮੇਰੀ ਸੁਣ ਗੱਲ, ਇੱਕ ਮਿੰਟ, ਮੇਰੀ ਸੁਣ ਲੈ ਗੱਲ।
ਹਾਂਜੀ ਹਾਂਜੀ।
ਹੁਣ ਜਿਹੜਾ ਮੁੰਡਾ ਇਹਨਾਂ ਨਾਲ ਹੈਗਾ ਬਿੱਟੂ, ਇਹ ਬੰਟੀ,
ਹਾਂਜੀ। ਹਾਂਜੀ।
ਉਹਨੂੰ ਰਾਤੀ ਇੱਥੇ ਲੰਮੇ ਪਾਇਆ ਸੀ ਤੇ ਉਹਨੇ ਉਹਨੇ ਮੰਨਿਆ ਵੀ ਅਸੀਂ ਤਿੰਨੇ ਸਮਾਨ ਵੇਚਦੇ ਹਾਂ ਜੀ, ਫਲਾਣੇ ਬੰਦੇ ਕੋਲ ਲਿਆਉਂਦੇ ਆ।
ਹਾਂਜੀ। ਹਾਂਜੀ।
ਸੁਣ ਲਾ ਮੇਰੀ ਗੱਲ, ਤੇਰੇ ਮੁੰਡੇ ਨੂੰ ਵੀ ਪਤਾ, ਅੰਦਰ ਬੈਠਾ ਵਾ।
ਹਾਂਜੀ। ਹਾਂਜੀ।
ਰਾਤੀ ਉਹਨੂੰ ਤੁਹਾਡੇ ਮੁੰਡੇ ਨੇ ਚਪੇੜ ਮਾਰੀ ਨਾ, ਦੂਜੇ ਨੂੰ ਮਾਰੀ ਆ, ਆਕਾਸ਼ ਨੂੰ ਮਾਰੀ ਆ।
ਹਾਂਜੀ।
ਕਿਉਂਕਿ ਸਾਨੂੰ ਪਤਾ ਸੀ ਕ੍ਰਿਮੀਨਲ ਬੰਦਾ ਉਹ ਆ ਤੇ ਉਹਨੇ ਇਹ- ਇਹ- ਯਾਰ ਬਣਾਏ ਆ, ਕਿਉਂਕਿ ਬੰਦੇ ਨੂੰ ਇਹ ਕੰਮ ਕਰਨ ਵਾਸਤੇ ਸਾਥੀ ਚਾਹੀਦੇ ਆ, ਵੀ ਵੀ ਇਕੱਲਾ ਬੰਦਾ ਕੰਮ ਨਹੀਂ ਕਰ ਸਕਦਾ।
ਭਾਜੀ ਵੇਖੋ, ਜਦੋਂ ਘਰੋਂ ਘਰੇ ਉਹ ਆਉਂਦਾ ਨਹੀਂ ਆ, ਘਰੇ ਵੜਦਾ ਨਹੀਂ ਆ, ਮੈਨੂੰ ਪਤਾ ਨਹੀਂ ਆ ਮੁੰਡਾ ਕਿੱਥੇ ਆ। ਜਦੋਂ ਬਾਹਰ ਬਾਹਰ ਖਾਂਦੇ ਪੀਂਦੇ ਆ, ਹੁਣ ਇੱਕ ਬੰਦਾ ਇਹ ਕ੍ਰਿਮੀਨਲ ਕੰਮ ਕਰਦਾ ਵਾ ਤੇ ਭਾਜੀ ਉਹਦੇ ਵਿੱਚ ਜ਼ਿੰਮੇਵਾਰ ਮੈਂ ਥੋੜੀ ਹੈਗਾ ਵਾਂ।
ਹੂੰ।
ਵੇਖੋ, ਖਰਚਾ ਪਾਣੀ ਉਹ ਦਿੰਦਾ ਵਾ, ਉਹ ਕਰਦਾ ਉਹ ਵਾ।
ਨਹੀਂ, ਤੂੰ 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 ਜ਼ਿੰਮੇਵਾਰ ਤੂੰ ਜ਼ਿੰਮੇਵਾਰ ਨਹੀਂ ਹੈਗਾ। ਮੈਂ ਉਹੀ ਗੱਲ ਕਰਨ ਡਿਆ ਵੀ ਜੇ ਹੁਣ ਤੁਸੀਂ ਪੈਸੇ ਨਹੀਂ ਭਰਦੇ, ਇੱਕ ਵਾਰੀ ਮੈਂ ਤੁਸੀਂ ਇੱਕ ਵਾਰੀ ਤੁਹਾਡਾ ਫਰਜ਼ ਬਣਦਾ ਸੀ ਵੀ ਇੱਕ ਆ ਇੱਕ ਲਾਸਟ ਮੌਕਾ ਇਹਨੂੰ ਕਹਿਣ ਦਾ।
ਹਾਂਜੀ ਹਾਂਜੀ
ਉਹ ਮੁੰਡਾ ਤੇਰਾ ਕੱਲ ਪਤਾ ਕੀ ਕਹਿੰਦਾ ਸੀ ਇੱਥੇ ਜਿਹੜੇ ਮਗਰ ਆਏ ਸੀਗੇ?
ਹਾਂਜੀ ਹਾਂਜੀ।
ਕਹਿੰਦਾ ਸੀ ਕੋਈ ਨਹੀਂ ਆਲਾ ਦੇ ਮੈਨੂੰ ਜੇਲੋਂ ਬਾਹਰ, ਮੈਂ ਦਿੰਦਾ ਇਹਨਾਂ ਦੀ ਭੈਣ ਦੀ ਲੰਨ ਆ ਕੇ। ਮੈਂ ਤੁਹਾਡੇ ਤੋਂ ਕਹਿੰਦਾ ਸੀ। ਮੈਂ ਕਿਹਾ ਪੁੱਤ ਮਾਂ ਪਿਓ ਨੂੰ ਏਦਾਂ ਨਹੀਂ ਬੋਲੀਦਾ। ਕਹਿੰਦਾ ਨਹੀਂ ਅੰਕਲ ਗੱਲ ਆ ਕੋਈ, ਇਹ ਭਾਂਡੇ ਚਲੋ ਠੀਕ ਆ, ਅਸੀਂ ਗਲਤੀ ਕੀਤੀ ਹੈ, ਇੱਕ ਵਾਰੀ ਸਾਨੂੰ ਬ- ਇੱਕ ਇੱਕ ਸਾਨੂੰ ਮੌਕਾ ਦੇ ਦੇਣ। ਜੇ ਇਹ ਪੈਸੇ ਭਰਨੇ ਤੇ ਮੇਰਾ ਮਾਂ ਪਿਓ ਇਹ- ਇਹ-
ਭਾਜੀ ਗਲਤੀ ਇੱਕ ਕੀਤੀ ਹੋਵੇ ਤੇ ਫੇਰ ਹੈ ਨਾ ਰੋਜ਼। ਮੈਂ ਤਾਂ ਨਾ ਵੀ ਬੜਾ ਵਧੀਆ ਹੋ ਗਿਆ ਵਾ ਵੀ ਚਲੋ ਜਿਹੜੀ ਆਪਾਂ ਅਰੈਸਟ ਆਪ ਪਵਾਤੀ ਆ, ਮੰਨ ਲਓ ਇਹ ਬਾਹਰੋਂ ਬਾਹਰ ਜਮਾ- ਜ਼ਮਾਨਤਾਂ ਕਰਾਉਂਦੇ, ਇਹਨਾਂ ਦੇ ਹੁਣ ਵੀਹ ਸ਼ੇਰ ਪਾੜਨੇ ਸੀ।
ਨਹੀਂ ਬੱਲੇ ਬਾਹਰੋਂ ਜ਼ਮਾਨਤਾਂ ਤੇ ਚਲੋ ਅਸੀਂ ਪਰਚਾ ਹੀ ਨਹੀਂ ਦੇਣਾ। ਜੇ ਉਦੋਂ ਕਿਤੇ ਉਹਨਾਂ ਨਾ ਤਿੰਨ ਸੌ ਸੱਤ ਦਾ ਕੁੜੀ ਗੋਲੀ ਨਾ ਨਾ ਚੱਲਦੀ ਬਾਣੀ, ਮੈਂ ਇੱਥੇ ਰਹਿੰਦਾ ਤੇ ਫਿਰ ਮੈਂ ਪਰਚਾ ਕਰਾਉਣਾ ਨਹੀਂ। ਜੇ ਪਰਚਾ ਕਰਾਉਣਾ ਤੇ ਫਿਰ ਮੈਂ ਬੰਦੇ ਫੜਨ ਦੀ ਲੋੜ ਹੀ ਨਹੀਂ।
ਹਾਂਜੀ।
ਫਿਰ ਬੰਦੇ ਫੜਨ ਦੀ ਪਰਚਾ ਦੇਂਦਾ ਵਾ, ਬੰਦੇ ਬਾਅਦ 'ਚ ਫੜੇ ਜਾਂਦੇ, ਜ਼ਮਾਨਤ ਕਰਾ ਲਓ।
ਮੈਂ ਨਾ ਭਾਜੀ ਬੜਾ ਵਧੀਆ ਹੋ ਗਿਆ। ਚਲੋ ਥੋੜਾ ਥੋੜਾ ਬਹੁਤਾ ਨਾ ਤੁਸੀਂ ਵਧੀਆ ਜੇ ਵਧੀਆ ਸਾਹਿਬ ਜੇ ਤੁਸੀਂ, ਤੁਹਾਡਾ ਸਮਝਾਉਣ ਦਾ ਇਹਨਾਂ ਨੂੰ ਫਰਜ਼ ਬਣਦਾ ਵਾ। ਜੇ ਥੋੜਾ ਬਹੁਤਾ ਤੁਸੀਂ ਇਹਨਾਂ ਨੂੰ ਸਮਝਾਓਗੇ ਨਾ ਤੇ ਸਮਝ ਜਾਣਗੇ। ਤੇ ਭਾਜੀ ਮੇਰੀ ਤੇ ਕਦੀ ਮੰਨੀ ਨਹੀਂ ਆ ਤੇ।
ਜੇ ਮੈਂ ਜਿੱਦਾਂ ਤੁਹਾਨੂੰ ਕਿਹਾ ਸੀ ਵੀ ਲੱਖ ਲੱਖ ਰੁਪਈਆ ਦੇ ਦਿਓ, ਚਲੋ ਮੈਂ ਲੱਖ ਲੱਖ ਕਿਹਾ ਸੀ, ਤੁਸੀਂ ਪੰਜਾਹ ਪੰਜਾਹ ਹਜ਼ਾਰ ਹੀ ਮੌਕੇ ਤੇ ਦੇ ਲੈਂਦੇ ਤਾਂ ਮੁੰਡੇ ਬੁਲਾਉਣ ਦੀ ਵੀ ਲੋੜ ਨਹੀਂ ਪੈਣੀ ਤੇ ਉਦਾਂ ਹੀ ਸਰ ਜਾਣਾ ਸੀ। ਤੁਸੀਂ ਉਸ ਪਾਸੇ ਲਾਏ ਹੀ ਨਹੀਂ। ਮੈਂ ਤਿੰਨਾਂ ਪਰਿਵਾਰਾਂ 'ਚ ਕੋਈ ਬੰਦਾ ਨਹੀਂ ਆਇਆ, ਸਿਰਫ ਉਹ- ਉਹਦੀ ਬਬਲੀ ਦੀ ਆਪਣੀ ਬਬਲੀ ਕਹਿੰਦੀ ਵੀ ਮੈਂ ਦੇ ਦਿੰਦੀ ਆ ਪੰਜਾਹ ਹਜ਼ਾਰ, ਉਹਦੀ ਮੁੰਡੇ ਦੀ ਆਕਾਸ਼ ਦੀ ਮਾਂ ਉਹ ਕਹਿੰਦੀ ਭਾਜੀ ਮੈਂ ਦੇ ਦਿੰਦੀ ਪੰਜਾਹ ਹਜ਼ਾਰ।
ਭਾਜੀ ਉਹਨਾਂ ਕੋਲ ਤਾਂ ਵਾਧੂ ਪੈਸੇ ਆ। ਮੈਂ ਤੇ ਹੁਣ ਫੇਰ ਸ਼੍ਰੀਨਗਰ ਜਾਣ ਵਾਸਤੇ ਤਿਆਰ ਹੋਇਆ ਵਾਂ, ਹੁਣ ਫੇਰ ਇਹਦੀ ਜ਼ਮਾਨਤ ਕਰਾਉਂਗਾ ਤੇ ਫੇਰ ਜਾਊਂਗਾ।
ਚੱਲ ਤੂੰ ਮੇਰੇ ਕੋਲ ਤੂੰ ਮੇਰੇ ਕੋਲ ਨਾ ਆ ਪੀਲਾ ਚਾਹ ਪਾਣੀ ਤੇ ਇੱਥੇ ਆ ਮੇਰੇ ਕੋਲ ਦੋ ਮਿੰਟ ਇਕੱਲਾ ਹੀ ਆ।
ਮੈਂ ਸਰ ਅਜੇਮ ਸੀ ਪੁੱਤਰ ਪ੍ਰੇਮ ਸੀ, ਵਾਸੀ ਵਾਰਡ ਨੰਬਰ ਤੇਰਾਂ, ਫਤਿਹਗੜ੍ਹ ਚੂੜੀਆਂ। ਮੇਰੇ ਮੁੰਡੇ ਦਾ ਝਗੜਾ ਹੋਇਆ ਸੀ ਛੇ ਤਰੀਕ ਨੂੰ। ਛੇ ਤਰੀਕ ਨੂੰ ਝਗੜਾ ਹੋਇਆ, ਨਾਲ ਉਹਦੇ ਦੋ ਉਹਦੇ ਯਾਰ ਦੋਸਤ ਸੀ ਤੇ ਅਠਾਰਾਂ ਤਰੀਕ ਤੇ ਸਰ ਉਹਨਾਂ ਦੀ ਦੁਕਾਨ ਨੂੰ ਵੀ ਅੱਗ ਲੱਗ ਗਈ ਆਟੋਮੈਟਿਕ ਆਪੇ ਹੀ। ਦੁਕਾਨ ਨੂੰ ਅੱਗ ਲੱਗ ਗਈ ਤੇ ਉਹਨਾਂ ਨੇ ਦੁਕਾਨ ਵੀ ਇਹਨਾਂ ਤੇ ਪਾਤੀ ਕਿ ਇਹਨਾਂ ਨੇ ਅੱਗ ਲਾਈ ਹੈ ਦੁਕਾਨ ਨੂੰ। ਤੇ ਬਾਅਦ ਚ ਐਫ ਆਈ ਆਰ ਹੋ ਗਈ। ਐਫ ਆਈ ਆਰ ਹੋਣ ਤੇ ਪਰਚਾ ਉਹਨਾਂ ਦੇ ਕਰਤਾ, ਪਰਚਾ ਕਰਤਾ ਉਹਨਾਂ ਦੇ ਤੇ ਉਹਨਾਂ ਨੂੰ ਅਰੈਸਟ ਵੀ ਪੈ ਗਈ ਉਹਨਾਂ ਦੀ। ਤੇ ਕੁਲਵਿੰਦਰ ਸਿੰਘ ਸਬ ਇੰਸਪੈਕਟਰ ਆ, ਉਹਨੇ ਸਾਡੇ ਕੋਲ ਪੈਸੇ ਵੀ ਲਏ ਆ ਤੇ ਸਾਨੂੰ ਉਲਟੀਆਂ ਧਮਕੀਆਂ ਵੀ ਦਿੰਦਾ, ਸਾਡੀਆਂ ਜਨਾਨੀਆਂ ਨੂੰ ਧਮਕੀਆਂ ਦਿੰਦਾ ਵਾ। ਸਾਡੀ ਜਨ- ਮੇਰੀ ਨਾਲ ਦੀ ਦੇ ਫੋਨ ਤੇ ਉਹਨੇ ਫੋਨ ਕੀਤਾ, ਉਹ ਸਿੱਧਾ ਕਹਿਣ ਡਿਆ ਵਾ ਵੀ ਅਜੇ ਨਾਲ ਗੱਲ ਨਹੀਂ ਕਰਨੀ, ਵੀ ਅਭੀ ਦੇ ਪਾਪਾ ਨਾਲ ਗੱਲ ਨਹੀਂ ਕਰਨੀ, ਅਭੀ ਦੀ ਮਾਂ ਨਾਲ ਗੱਲ ਕਰੋ। ਜਨਾਨੀਆਂ ਨੂੰ ਧਮਕੀਆਂ ਦਿੰਦਾ ਵਾ ਤੇ ਪੈਸੇ ਮੰਗਦਾ ਵਾ। ਅਸੀਂ ਪਹਿਲਾਂ ਪੈਸੇ ਦੇ ਵੀ ਚੁੱਕੇ ਆ, ਪਰਚੇ ਆ ਹੋਣ ਤੋਂ ਪਹਿਲਾਂ ਹੀ ਪੈਸੇ ਦਿੱਤੇ ਆ, ਫੇਰ ਵੀ ਉਹ ਕਹਿੰਦਾ ਮੈਨੂੰ ਪੈਸੇ ਦਿਓ। ਪੰਜਾਹ ਹਜ਼ਾਰ ਰੁਪਈਆ ਕਹਿੰਦਾ ਤੁਸੀਂ ਦਿਓ, ਲੱਖ ਲੱਖ ਰੁਪਈਆ ਉਹਨਾਂ ਨੇ ਸਾਨੂੰ ਦਿੱਤਾ ਵਾ। ਤੇ ਪੁਲਿਸ ਪ੍ਰਸ਼ਾਸਨ ਨੂੰ, ਅਫਸਰਾਂ ਨੂੰ, bhagwant mann ਸਾਹਿਬ ਸਰਕਾਰ ਨੂੰ ਬੇਨਤੀ ਇਹੋ ਹੀ ਆ ਕਿ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ। ਹੁਣ bhagwant mann ਸਾਹਿਬ ਸਰਕਾਰ ਜਿਹੜੀ ਆ, ਆਮ ਆਦਮੀ ਪਾਰਟੀ ਆ, ਉਹ ਰੋਜ਼ ਕਹਿੰਦੇ ਆ ਕਿ ਜਿਹੜਾ ਰਿਸ਼ਵਤ ਮੰਗਦਾ ਸਾਨੂੰ ਦੱਸੋ, ਅਸੀਂ ਉਹਨਾਂ ਤੇ ਬਣਦੀ ਕਾਰਵਾਈ ਆਪੇ ਕਰਾਂਗੇ। ਤੇ ਸਾਡੀ ਬੇਨਤੀ ਆ, ਸਾਡੇ ਕੋਲ ਉਹਨਾਂ ਦੀ ਆਡੀਓ ਵੀ ਹੈਗੀ ਆ, ਆਪਾਂ ਉਹਨਾਂ ਦੀ ਰਿਕਾਰਡਿੰਗ ਕੀਤੀ ਹੈਗੀ ਤੇ ਸਾਡੇ ਕੋਲ ਪੈਸੇ ਵੀ ਮੰਗਦੇ ਹੈਗੇ, ਤਾਂ ਆਪਾਂ ਰਿਕਾਰਡਿੰਗ ਜਿਹੜੀ ਆ ਪ੍ਰੈਸ ਵਾਲਿਆਂ ਨੂੰ ਦੇ ਦਿੱਤੀ ਹੈ ਜੀ। ਸਾਡੀ ਬੇਨਤੀ ਹੁਣ ਇਹੀ ਆ ਕਿ ਪੁਲਿਸ ਅਧਿਕਾਰੀ ਤੇ ਪੰਜਾਬ ਗੌਰਮੈਂਟ, ਆਮ ਆਦਮੀ ਪਾਰਟੀ ਕਾਰਵਾਈ ਕਰਦੀ ਹੈ ਜਾਂ ਨਹੀਂ ਕਰਦੀ, ਸਾਡੀ ਬੇਨਤੀ ਹੈ ਕਿ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਗੱਲ ਇੱਦਾਂ ਜੀ, ਮੈਂ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਬਤੌਰ ਤਫਤੀਸ਼ੀ ਅਫਸਰ ਐਜ ਸਬ ਇੰਸਪੈਕਟਰ ਕੁਲਵਿੰਦਰ ਸਿੰਘ ਉੱਥੇ ਲੱਗਾ ਆ। ਛੇ ਤਰੀਕ ਨੂੰ ਇਹਨਾਂ ਤਿੰਨ ਮੁੰਡਿਆਂ ਨੇ, ਮਤਲਬ ਬੰਟੀ, ਬਿੱਟੂ ਤੇ ਇਹ ਤਿੰਨ ਮੁੰਡੇ ਆ ਆਕਾਸ਼, ਇਹਨਾਂ ਨੇ ਉੱਥੇ ਦੁਕਾਨ ਤੇ ਬਰਗਰ ਖਾਧੇ ਆ ਤੇ ਬਰਗਰ ਖਾਣ ਤੋਂ ਬਾਅਦ ਪੈਸੇ ਨਹੀਂ ਦਿੱਤੇ ਉਹਨਾਂ ਨੂੰ ਤੇ ਉਲਟਾ ਉੱਥੇ ਜਿਹੜੀ ਉਹਨਾਂ ਦੀ ਲੜਕੀ ਕੋਈ ਕੰਮ ਕਰਨ ਵਾਸਤੇ ਰੱਖੀ ਉਹਨਾਂ, ਉਹਨੂੰ ਇਹਨਾਂ ਨੇ ਛੇੜਛਾੜ ਕੀਤੀ ਆ ਤੇ ਮਤਲਬ ਭੱਦੇ ਮਜ਼ਾਕ ਕੀਤੇ ਆ। ਉਹਦਾ ਮੋਬਾਈਲ ਨੰਬਰ ਮੰਗਦੇ ਵੀ ਤੇਰੇ ਨਾਲ ਫਰੈਂਡਸ਼ਿਪ ਕਰਨੀ ਆ। ਉਹ ਜਦੋਂ ਮਾਲਕ ਨੇ ਇਸ ਚੀਜ਼ ਦਾ ਵਿਰੋਧ ਕੀਤਾ ਵੀ ਤੁਸੀਂ ਇੱਦਾਂ ਕਿਉਂ ਕਰਦੇ ਹੋ, ਤੇ ਇਹਨਾਂ ਮਾਲਕ ਨੂੰ ਮਾਲਕ ਦੇ ਸਿਰ 'ਚ ਕਿਰਚ ਮਾਰ ਕੇ ਤੇ ਕੜੇ ਦੇ ਵਾਰ ਕਰਕੇ ਉਹਨੂੰ ਜ਼ਖਮੀ ਕਰਤਾ ਤੇ ਉਹਦੀ ਕੁੱਟਮਾਰ ਕੀਤੀ, ਪੈਸੇ ਨਹੀਂ ਦਿੱਤੇ। ਉਸ ਤੋਂ ਬਾਅਦ ਉਹ ਉਹ ਬੰਦੇ ਦੇ ਸਿਰ 'ਚ ਕਿਰਚ ਵੱਜਣ ਨਾਲ ਉਹ ਮੈਡੀਕਲ ਉਹਨੇ ਸ- ਸਰਕਾਰੀ ਹਸਪਤਾਲ ਜਾ ਕੇ ਮੈਡੀਕਲ ਲਿਆ ਜੀ, ਐਮ ਐਲ ਆਰ ਆਈ। ਉਸ ਤੋਂ ਬਾਅਦ ਇਹ ਮੁੰਡੇ ਇਹ ਇਹ ਤਿੰਨੇ ਮੁੰਡੇ ਜਿਹੜੇ ਆ ਆਪਣੇ ਘਰਾਂ ਤੋਂ ਭਗੌੜੇ ਹੋ ਗਏ, ਕਿਉਂਕਿ ਤਿੰਨੇ ਮੁੰਡੇ ਕ੍ਰਿਮੀਨਲ ਸੀਗੇ, ਇਹ ਘਰਾਂ ਤੋਂ ਭਗੌੜੇ ਹੋ ਗਏ। ਤੇ ਫਿਰ ਜਦੋਂ ਇਹਨਾਂ ਉਹਨਾਂ ਨੂੰ ਧਮਕੀਆਂ ਦਿੰਦੇ ਸੀ ਵੀ ਅਸੀਂ ਤੁਹਾਡੀ ਉਹ ਕਰਨਾ, ਅਸੀਂ ਤੁਹਾਡਾ ਨੁਕਸਾਨ ਕਰਨਾ, ਉਹਨਾਂ ਨੇ ਇਹਨਾਂ ਨੇ ਫਿਰ ਫਿਰ ਮਤਲਬ ਪ੍ਰੀ ਪਲਾਨਿੰਗ ਉਹਨਾਂ ਦੀ ਦੁਕਾਨ ਤੇ ਅੱਗ ਲਾਤੀ। ਉਹਨਾਂ ਦੇ ਏਸੀ ਵਗੈਰਾ ਜੋ ਵੀ ਉਹਨਾਂ ਦਾ ਸਮਾਨ ਸੀ ਸਾਰਾ ਸਾੜ ਕੇ ਤੇ ਆਪ ਸੁਆਹ ਕਰਤਾ। ਉਹਨਾਂ ਨੇ ਕੰਪਲੇਂਟ ਕੀਤੀ ਵੀ ਸਾਡਾ ਜਿਹੜਾ ਸਾਨੂੰ ਧਮਕੀਆਂ ਦਿੰਦੇ ਤੇ ਇਹਨਾਂ ਬੰਦਿਆਂ, ਜਿਨ੍ਹਾਂ ਬੰਦਿਆਂ ਨੇ ਸਾਡੀ ਦੁਕਾਨ ਤੇ ਕੁੱਟਮਾਰ ਕੀਤੀ, ਸਾਨੂੰ ਸੱਟਾਂ ਲਾਈਆਂ, ਉਹਨਾਂ ਬੰਦਿਆਂ ਨੇ ਹੀ ਸਾਨੂੰ ਪੂਰਾ ਯਕੀਨ ਆ ਵੀ ਇਹਨਾਂ ਨੇ ਹੀ ਸਾਡੀ ਦੁਕਾਨ ਨੂੰ ਅੱਗ ਲਾਈ ਆ। ਇਹ ਤੇ ਆਪਾਂ ਤਿੰਨਾਂ ਮੁੰਡਿਆਂ ਨੂੰ ਮਤਲਬ ਉਹਨਾਂ ਦੇ ਪ- ਆਪਣੇ ਮਤਲਬ ਪਰਿਵਾਰਾਂ ਰਾਹੀਂ ਥਾਣੇ ਬੁਲਾਇਆ ਤੇ ਇਹਨਾਂ ਦੀ ਆਪਸ ਵਿੱਚ ਬਹਿ ਕੇ ਉਹ ਉਹਨਾਂ ਕਿਹਾ ਵੀ ਅਸੀਂ ਗ- ਆਪਣੇ ਗਰੀਬ ਬੰਦੇ ਆ, ਵੀ ਅਸੀਂ ਪਰਚੇ 'ਚ ਕੀ ਲਾਉਣਾ ਵਾ, ਸਾਡਾ ਨੁਕਸਾਨ ਹੋਇਆ, ਤੁਸੀਂ ਸਾਡਾ ਨੁਕਸਾਨ ਭਰ ਦਿਓ। ਇਹਨਾਂ ਨੇ ਬਾਹਰ ਮੋਹਤਬਰ ਬੰਦਿਆਂ ਨੇ ਸ਼ਹਿਰ ਵਿੱਚ ਮੋਹਤਬਰ ਬੰਦਿਆਂ ਦੇ ਵਿੱਚ ਬਹਿ ਕੇ ਇਹਨਾਂ ਦਾ ਮ- ਤਿੰਨਾਂ ਤੇ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਹਰਜਾਨਾ ਪਾ ਕੇ ਤੇ ਇਹਨਾਂ ਨੂੰ ਜਿਹੜਾ ਵਾ ਇਹਨਾਂ ਦਾ ਕੰਪਰੋਮਾਈਜ਼ ਆਪਣੇ ਕਰਾਤਾ ਵੀ ਚਲੋ ਇਹ ਡੇਢ ਲੱਖ ਰੁਪਈਆ ਇਹਨਾਂ ਨੂੰ ਦੇ ਦਿਓ ਜਿਹਨਾਂ ਦੁਕਾਨ ਸੜੀ ਆ, ਤੇ ਅਸੀਂ ਤੁਹਾਡਾ ਕੰਪਰੋਮਾਈਜ਼ ਕਰਾ ਦਿੰਦੇ ਆ। ਜਿਹੜੇ ਦੋ ਧਿਰ ਸੀ ਉਹਨਾਂ ਨੇ ਪੰਜਾਹ ਪੰਜਾਹ ਹਜ਼ਾਰ ਦਿੱਤਾ। ਜਿਹੜੀ ਤੀਜੀ ਧਿਰ ਸੀ ਅਜੇ ਡੂੰਗਰ, ਅਜੇ ਡੂੰਗਰ ਦਾ ਮੁੰਡਾ, ਇਹਨੇ ਪੈਸੇ ਨਹੀਂ ਭਰੇ। ਇਹਨੇ ਪੈਸੇ ਨਹੀਂ ਭਰੇ ਤੇ ਉਲਟਾ ਸਗੋਂ ਅੱਗ ਮੇਰੇ ਖਿਲਾਫ ਆਪਣੇ ਗਲਤ ਪ੍ਰਚਾਰ ਕਰ ਰਿਹਾ ਵਾ। ਆਪ ਇਹ ਕ੍ਰਿਮੀਨਲ ਬੰਦਾ ਵਾ, ਇਹਦੇ ਖਿਲਾਫ ਬਾਰਾਂ, ਚੌਦਾਂ, ਪੰਦਰਾਂ ਮੁਕੱਦਮੇ ਐਨਡੀਪੀਐਸ ਦੇ। ਹੁਣ ਵੀ ਇਹ ਜਿਹੜਾ ਵਾ ਦੋ ਨੰਬਰ ਦਾ ਕੰਮ ਕਰਦਾ, ਸ੍ਰੀਨਗਰ ਜਾਂਦਾ ਵਾ, ਉੱਥੋਂ ਇਹ ਹੈਰੋਇਨ ਭੁੱਕੀ ਵਗੈਰਾ ਲਿਆ ਕੇ ਤੇ ਇੱਥੇ ਸਪਲਾਈ ਕਰਦਾ ਵਾ ਤੇ ਆਪ ਹੀ ਘਰੋਂ ਮਤਲਬ ਆਪਣੇ ਭਗੌੜਾ ਜਾਂਦਾ ਵਾ। ਮੇਰਾ ਇਹਨਾਂ ਦੇ ਇਸ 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 ਫੈਸਲੇ 'ਚ ਕੋਈ ਲੈਣ ਦੇਣ ਨਹੀਂ ਆ। ਇਹ ਫੈਸਲਾ ਬਾਹਰੋਂ ਬਾਹਰ ਮੋਹਤਬਰ ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਮੋਹਤਬਰ ਬੰਦੇ ਆ, ਜਿਹੜੇ ਜ਼ਿੰਮੇਵਾਰ ਵਿਅਕਤੀ ਐਮਸੀ ਵਗੈਰਾ ਸਾਰੇ ਬੈਠ ਕੇ ਇਹਨਾਂ ਦਾ ਫੈਸਲਾ ਕਰਾਇਆ ਵਾ। ਮੇਰਾ ਇਸ ਪੈਸੇ ਦੇ ਲੈਣ ਦੇਣ ਬਾਰੇ ਜਾਂ ਕੋਈ ਵੀ ਹੋਰ ਪੈਸੇ ਦੀ ਮੰਗ ਕਰਨ ਬਾਰੇ ਮੈਂ ਇਹਨਾਂ ਜ਼ਰੂਰ ਕਿਹਾ ਵੀ ਜੇ ਉਹ ਦੋ ਧਿਰ ਪੈਸੇ ਭਰਦੇ ਆ ਤੇ ਤੁਸੀਂ ਵੀ ਮਤਲਬ ਪੈਸੇ ਭਰ ਦਿਓ। ਇਹ ਕਹਿੰਦਾ ਨਹੀਂ, ਮੈਂ ਪੈਸੇ ਨਹੀਂ ਭਰਨੇ, ਮੇਰੇ ਮੁੰਡੇ ਤੇ ਇਕੱਲੇ ਤੇ ਭਾਵੇਂ ਪਰਚਾ ਦੇ ਦਿਓ, ਮੈਂ ਮੁੰਡੇ ਤੇ ਪੈਸੇ ਨਹੀਂ ਭਰਨੇ। ਆ ਜਿਹੜਾ ਮੇਰੇ ਤੇ ਇਲਜ਼ਾਮ ਲਾਇਆ, ਇਹ 'ਚ ਕੋਈ ਸੱਚਾਈ ਨਹੀਂ ਆ। ਇਹ ਆਪ ਇੱਕ ਕ੍ਰਿਮੀਨਲ ਬੰਦਾ ਵਾ ਤੇ ਪੁਲਿਸ ਦੀ ਛਵੀ ਖਰਾਬ ਕਰਨ ਵਾਸਤੇ ਜਾਂ ਪੁਲਿਸ ਨੂੰ ਚਾਲੂ ਕਰਨ ਵਾਸਤੇ ਇਦਾਂ ਦੀ ਮਨ ਘੜਤ ਕਹਾਣੀ ਬਣਾ ਕੇ ਤੇ ਇਹ ਵੀਡੀਓ ਇਹ ਪਾਈ ਆ। ਇਹਦੇ ਵਿੱਚ ਕੋਈ ਸੱਚਾਈ ਨਹੀਂ ਆ।